ਅੱਜ ਬਈ ਆਪਾਂ ਆਏ ਸੀ ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ ਬਈ। ਮੰਨ ਲਓ ਝੋਟੀ ਖੜੀ ਆ, ਬਹੁਤ ਹੀ ਸੋਹਣੀ ਝੋਟੀ ਆ ਬਈ, ਤੇ ਘਰ ਦੀ ਝੋਟੀ ਆ ਬਾਈ ਦੀ ਨਾ, ਘਰੇ ਹੀ ਪਾਲੀ ਵੀ ਆ।
ਹਾਂ ਹਾਂ।
ਤੇ ਇਹ ਨਹੀਂ ਬਈ ਕੋਈ ਹਨਾ ਵੀ ਬਾਈ ਵਪਾਰ ਦਾ ਕੰਮ ਕਰਦਾ ਜਾਂ ਕਿ ਉਹ, ਘਰ ਦੀ ਝੋਟੀ ਆ ਬਾਈ।
ਹਾਂ।
ਤੇ ਤੁਹਾਨੂੰ ਆਪਾਂ ਆਰਡਰ ਆਰਡਰ ਚੈੱਕ ਕਰਾਉਂਦੇ ਆ ਬਾਈ। ਕਿੰਨੇ ਕੁ ਦਿਨ ਰਹਿ ਗਏ ਬਾਈ ਸੂਣ ਚ?
ਹੁਣ ਤੇ ਬਾਈ ਰਹਿ ਗਏ ਦੋ ਤਿੰਨ ਕੁ ਦਿਨ।
ਦੋ ਤਿੰਨ ਦਿਨ ਹੀ ਆ ਬਾਈ ਸੂਣ ਚ ਰਹਿੰਦੇ ਆ।
ਹਾਂ।
ਤੇ ਤੁਹਾਨੂੰ ਪਿੱਠਾ ਪੁੱਠੇ ਪੁੜੇ ਦੀ ਬਹੁਤ ਚੰਗੀ ਆ ਬਾਈ, ਤੇ ਸਿੰਗਾ ਸੁੰਗਾਂ ਦੀ ਬਾਈ ਪੂਰੀ ਸੋਹਣੀ ਝੋਟੀ ਆ।
ਸਿੰਘਾਂ ਦੀ ਕੁੰਡੀ ਹੈ।
ਦੇਖੋ ਬਾਈ, ਕਿਆ ਬਾਤਾਂ ਹੀ ਆ ਯਾਰ, ਰੂਹ ਖੁਸ਼ ਹੁੰਦੀ ਆ ਦੇਖ ਕੇ ਝੋਟੀ ਨੂੰ। ਤੇ ਥਣ ਥਣ ਦੇਖੋ ਬਾਈ, ਕੱਲਾ ਕੱਲਾ ਲੱਗਿਆ ਵਾ ਜਮਾਂ, ਅੱਡੋ ਅੱਡ ਪਿਆ ਬਾਈ ਚਾਰੇ ਥਣ।
ਹਾਂ।
ਤੇ ਬਾਈ ਫਿਰ ਮੰਗ ਡਿਮਾਂਡ ਡਮੂੰਡ ਕੀ ਕਰਦੇ ਆ?
ਇੱਕ ਤੀਹ ਮੰਗ।
ਇੱਕ ਲੱਖ ਤੀਹ ਹਜ਼ਾਰ ਰੁਪਇਆ ਬਾਈ ਬਾਈ ਨੇ ਮੰਗਿਆ ਇਹ, ਕੋਈ ਨਹੀਂ ਮਾਨਤਾ ਨਾ ਉਹ ਤਾਂ ਮੌਕੇ ਤੇ ਕਰ ਦਾਂਗੇ।
ਹਾਂ ਹਾਂ।
ਤੇ ਨੰਬਰ ਜੀ ਆਪਦਾ ਬੋਲ ਦੋਗੇ? ਨੰਬਰ ਯਾਦ ਆ ਜੀ?
ਹੈਂ?
Mobile number?
Mobile ਤੇ ਮੇਰੇ ਕੋਲ ਹੈ ਹੀ ਨਹੀਂ।
ਅੱਛਾ, ਚੱਲ ਫਿਰ ਨੰਬਰ ਕਿਹੜਾ ਕੋਈ ਘਰ ਘੁਰ ਵਾਲਾ ਦੇ ਦਿਓ, ਤੇ ਫਿਰ ਬੰਦੇ ਕੋਈ ਗੱਲਬਾਤ ਕਰ ਲੈਣਗੇ।
ਹਾਂ, ਘਰ ਘੁਰ ਵਾਲਾ ਲੈ।
ਨੰਬਰ ਬਾਈ ਸਕਰੀਨ ਤੇ ਛੱਡਿਆ ਵਾ, ਤੇ ਸੰਪਰਕ ਕਰ ਲਿਓ। ਬਹੁਤ ਸੋਹਣੀ ਸੋਹਣੀ ਝੋਟੀ ਆ ਬਾਈ, ਇਹੋ ਜੀ ਕੋਈ ਗੱਲ ਨਹੀਂ ਯਾਰ। ਮੂੰਹ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਯਾਰ, ਦੇਖੋ ਕਿਆ ਬਾਤਾਂ ਹੀ ਆ ਯਾਰ। ਤੇ ਨੰਬਰ ਬਾਈ ਸਕਰੀਨ ਤੇ ਆ, ਤੇ ਬਾਈ ਨਾਲ ਸੰਪਰਕ ਕਰ ਲਿਓ।